ਮੇਰੇ ਦਿਲ ਵਿੱਚ ਤਾਂਘ ਨਹੀਂ ਉੱਠਦੀ, ਮੇਰੇ ਦਿਲ ਵਿੱਚ ਤਾਂਘ ਨਹੀਂ ਉੱਠਦੀ, ਹੁਣ ਤੈਨੂੰ ਮਿਲਣੇ ਦੀ ਸੱਜਣਾ। ਮੇਰੇ ਦਿਲ ਵਿੱਚ ਤਾਂਘ ਨਹੀਂ ਉੱਠਦੀ, ਹੁਣ ਤੈਨੂੰ ਮਿਲਣੇ ਦੀ ਸੱਜਣਾ। ਹੱਕ ਪਰਾਏ ਕਰ ਦਿੱਤੇ ਤੂੰ, ਦੱਸ ਮੈਂ ਕਿਸ ਦੇ ਲਈ ਫੱਬਣਾ। ਕਿ ਤੇਰੇ ਸ਼ਹਿਰ ਮੈਂ ਰੋਜ਼ ਹੀ ਆਵਾਂ, ਤੇਰੇ ਸ਼ਹਿਰ ਮੈਂ ਰੋਜ਼ ਹੀ ਆਵਾਂ, ਫੇਰ ਸੋਚਾਂ ਮੈਂ ਕੀ ਸੀ ਲੱਭਣਾ। ਭੁੱਖੀਆਂ ਅੱਖੀਆਂ ਦੀਦ ਤੇਰੀ ਦੀਆਂ, ਆਖਣ ਤੈਨੂੰ ਵੇਖ ਹੀ ਰੱਜਣਾ।
क्या बात है, क्या बात है।
ਦੱਸ ਤੂੰ ਮੇਰੇ ਵਰਗਾ ਕਿਉਂ ਨਹੀਂ, ਦੱਸ ਤੂੰ ਮੇਰੇ ਵਰਗਾ ਕਿਉਂ ਨਹੀਂ, ਹਿਜਰਾਂ ਦੇ ਵਿੱਚ ਮਰਦਾ ਕਿਉਂ ਨਹੀਂ।
क्या बात है।
ਦੱਸ ਤੂੰ ਮੇਰੇ ਵਰਗਾ ਕਿਉਂ ਨਹੀਂ, ਹਿਜਰਾਂ ਦੇ ਵਿੱਚ ਮਰਦਾ ਕਿਉਂ ਨਹੀਂ। ਮੇਰੇ ਨਾਲ ਕਿੰਨੇ ਸਾਲ ਰਿਹਾ ਸੀ, ਉਹ ਵਕਤ ਨੂੰ ਚੇਤੇ ਕਰਦਾ ਕਿਉਂ ਨਹੀਂ। ਮੈਂ ਯਾਦ ਤਾਂ ਆਉਂਦੀ ਹੋਣੀ ਤੈਨੂੰ, ਮੈਂ ਯਾਦ ਤਾਂ ਆਉਂਦੀ ਹੋਣੀ ਤੈਨੂੰ, ਪਰ ਹੰਝੂਆਂ ਦਾ ਮੀਂਹ ਵਰਦਾ ਕਿਉਂ ਨਹੀਂ। ਦਿਨ ਔਖੇ ਸੌਖੇ ਕੱਟ ਲੈਣਾ ਏ, ਦੁੱਖ ਸਾਂਝੇ ਤੂੰ ਕਰਦਾ ਕਿਉਂ ਨਹੀਂ।
क्या बात है, क्या बात है।
ਉਂਝ ਅੱਖਾਂ ਬੰਦ ਕਰ ਰੋਜ਼ ਐ ਤੱਕਦਾ, ਉਂਝ ਅੱਖਾਂ ਬੰਦ ਕਰ ਰੋਜ਼ ਐ ਤੱਕਦਾ, ਤੇਰਾ ਮਿਲਣੇ ਨੂੰ ਜੀ ਕਰਦਾ ਕਿਉਂ ਨਹੀਂ। ਦੱਸ ਤੂੰ ਮੇਰੇ ਵਰਗਾ ਕਿਉਂ ਨਹੀਂ, ਹਿਜਰਾਂ ਦੇ ਵਿੱਚ ਮਰਦਾ ਕਿਉਂ ਨਹੀਂ। ਦੱਸ ਤੂੰ ਮੇਰੇ ਵਰਗਾ ਕਿਉਂ ਨਹੀਂ, ਹਿਜਰਾਂ ਦੇ ਵਿੱਚ ਮਰਦਾ ਕਿਉਂ ਨਹੀਂ।
क्या बात है, क्या बात है।
ਇਸ ਚੁੱਪੀ ਨੂੰ ਮੈਂ ਕਿੱਦਾਂ ਖੋਲਾਂ, ਇਸ ਚੁੱਪੀ ਨੂੰ ਮੈਂ ਕਿੱਦਾਂ ਖੋਲਾਂ, ਸਭ ਦੇ ਮੂਹਰੇ ਕਿੱਦਾਂ ਬੋਲਾਂ। ਇਸ ਚੁੱਪੀ ਨੂੰ ਮੈਂ ਕਿੱਦਾਂ ਖੋਲਾਂ, ਸਭ ਦੇ ਮੂਹਰੇ ਕਿੱਦਾਂ ਬੋਲਾਂ। ਉਂਝ ਦਿਲ ਵਿੱਚ ਜਜ਼ਬਾਤ ਬਹੁਤ ਨੇ, ਉਂਝ ਦਿਲ ਵਿੱਚ ਜਜ਼ਬਾਤ ਬਹੁਤ ਨੇ, ਉਹਨਾਂ ਨੂੰ ਮੈਂ ਕਿੰਜ ਫਰੋਲਾਂ।
क्या बात है, क्या बात है।
ਸੱਚ ਨੂੰ ਸੱਚ ਨਾ ਜਾਣੇ ਦੁਨੀਆ, ਸੱਚ ਨੂੰ ਸੱਚ ਨਾ ਜਾਣੇ ਦੁਨੀਆ, ਕੀ ਮੈਂ ਵੀ ਹੁਣ ਕੁਫਰ ਹੀ ਤੋਲਾਂ।
क्या बात है।
ਮੂੰਹ ਤੋਂ ਚੰਗੇ ਸਾਰੇ ਹੀ ਆਪਣੇ, ਮੂੰਹ ਤੋਂ ਚੰਗੇ ਸਾਰੇ ਹੀ ਆਪਣੇ, ਕਾਲੇ ਦਿਲ ਇਹ ਕਿੱਦਾਂ ਫੋਲਾਂ। ਦਵਿੰਦਰ ਚਾਰੋ ਸ਼ਬਦ ਤੋਂ ਵਾਕਿਫ, ਮੇਰਾ ਜਿਹੜਾ ਪੋਇਟਿਕ ਨੇਮ ਹੈ ਉਹ ਕੌਰਵਿੰਦਰ ਹੈ, ਰੀਅਲ ਨੇਮ ਜੋ ਹੈ ਉਹ ਦਵਿੰਦਰ ਹੈ, ਠੀਕ ਹੈ। ਦਵਿੰਦਰ ਚਾਰੋ ਸ਼ਬਦ ਤੋਂ ਵਾਕਿਫ, ਮਜ਼ਾਕ, ਮਖੌਲ, ਟਿੱਚਰ ਤੇ ਕਲੋਲਾਂ।
क्या बात है, क्या बात है।
ਦਵਿੰਦਰ ਚਾਰੋ ਸ਼ਬਦ ਤੋਂ ਵਾਕਿਫ, ਮਜ਼ਾਕ ਮਖੌਲ ਟਿੱਚਰ ਤੇ ਕਲੋਲਾਂ। ਚੁੱਪ ਰਹਾਂ ਤਾਂ ਸਭ ਲਈ ਚੰਗੇ, ਚੁੱਪ ਰਹਾਂ ਤਾਂ ਸਭ ਲਈ ਚੰਗੇ, ਜਵਾਬ ਦੇਵਾਂ ਤਾਂ ਮੰਦਾ ਹੋਲਾਂ।
क्या बात है, क्या बात है यार।
ਇਸ ਚੁੱਪੀ ਨੂੰ ਮੈਂ ਕਿੱਦਾਂ ਖੋਲਾਂ, ਸਭ ਦੇ ਮੂਹਰੇ ਕਿੱਦਾਂ ਬੋਲਾਂ। ਇਸ ਚੁੱਪੀ ਨੂੰ ਮੈਂ ਕਿੱਦਾਂ ਖੋਲਾਂ, ਸਭ ਦੇ ਮੂਹਰੇ ਕਿੱਦਾਂ ਖੋਲਾਂ। Thank you.
क्या ਬਾਤ ਹੈ, ਬਹੁਤ ਸੋਹਣਾ।